ਜੋ ਬੋਲੇ ਸੋ ਨਿਰਭੈ। ਸਾਡੇ ਵਿਜੇ ਸੋਨੀ ਜੀ ਜੋ ਇੰਚਾਰਜ ਨੇ ਪੰਜਾਬੀ ਜਾਗਰਣ ਅਖਬਾਰ ਦੇ, ਹੋ ਰਿਹਾ ਕਵਰਿੰਗ ਬਹੁਤ ਵਧੀਆ ਢੰਗ ਨਾਲ ਕਰ ਰਹੇ ਨੇ। ਅਮਿਤ ਔਰੀ ਜੀ, ਅਨਿਲ ਗੋਇਲ ਜੀ ਦੈਨਿਕ ਜਾਗਰਣ ਤੋਂ ਨੇ ਔਰ ਪੂਰੀ ਇਹਨਾਂ ਦੀ ਟੀਮ ਲੱਗੀ ਹੋਈ ਆ। ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਸੋਹਣੀ ਕਵਰਿੰਗ ਕਰ ਰਹੇ ਆ। ਧੰਨਵਾਦ ਕਰਦੇ ਆ ਹਰ ਇੱਕ ਨਿਊਜ਼ ਚੈਨਲ ਦਾ।
ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਦਿਵਸ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਦਾ ਆਰੰਭ ਇਤਿਹਾਸਿਕ ਅਸਥਾਨ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਿਰ, ਜੀਟੀ ਰੋਡ, ਚੱਕ ਹਕੀਮ, ਫਗਵਾੜਾ ਤੋਂ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਉਪਰੰਤ ਹੋਇਆ। ਸ਼ੋਭਾ ਯਾਤਰਾ ਵਿੱਚ ਸ਼ਾਮਿਲ ਵੱਡੀ ਗਿਣਤੀ ਵਿੱਚ ਹਾਜ਼ਰ ਸੰਗਤਾਂ ਵੱਲੋਂ ਥਾਂ ਥਾਂ ਤੇ ਫੁੱਲਾਂ ਦੀ ਵਰਖਾ ਕਰਕੇ ਪਾਲਕੀ ਸਾਹਿਬ ਜੀ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਸੰਤਾਂ ਮਹਾਂਪੁਰਸ਼ਾਂ, ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨਾਂ, ਸਮਾਜ ਸੇਵੀਆਂ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦਾ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਸ਼ਮੂਲੀਅਤ ਕਰਨ ਅਤੇ ਸਹਿਯੋਗ ਕਰਨ ਵਾਲਿਆਂ ਦਾ ਸ਼੍ਰੋਮਣੀ ਗੁਰੂ ਰਵਿਦਾਸ ਪ੍ਰਬੰ- ਮੰਦਰ ਪ੍ਰਬੰਧਕ ਕਮੇਟੀ ਰਜਿਸਟਰਡ ਪੰਜਾਬ, ਜੀਟੀ ਰੋਡ, ਚੱਕ ਹਕੀਮ ਦੇ ਪ੍ਰਧਾਨ ਦਵਿੰਦਰ ਕੁਲਥਮ, ਜਨਰਲ ਸਕੱਤਰ ਅਸ਼ੋਕ ਭਾਟੀਆ, ਖਜ਼ਾਨਚੀ ਗੁਰਦਿਆਲ ਸੋਢੀ, ਵਾਈਸ ਪ੍ਰਧਾਨ ਯਸ਼ ਵਰਨਾ, ਪ੍ਰਚਾਰਕ ਸੀਟੂ ਬਾਈ ਤੇ ਹੋਰ ਵੱਲੋਂ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਸੰਤ ਕੁਲਵੰਤ ਰਾਮ ਭਰੋ ਮਜਾਰਾ, ਸੰਤ ਦੇਸਰਾਜ ਗੋਬਿੰਦਪੁਰਾ, ਸੰਤ ਜਸਵਿੰਦਰਪਾਲ ਪਾਂਡਵਾ, ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਅਨੀਤਾ ਸੋਮ ਪ੍ਰਕਾਸ਼, ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਆਪ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ, ਅਵਿਨਾਸ਼ ਚੰਦਰ ਕਲੇਰ, ਸੰਤੋਸ਼ ਚੌਧਰੀ, ਕਲਾਥ ਮਰਚੈਂਟ ਐਸੋਸੀਏਸ਼ਨ ਫਗਵਾੜਾ ਦੇ ਪ੍ਰਧਾਨ ਅਸ਼ੋਕ ਕੁਲਥਮ, ਜਰਨੈਲ ਨੰਗਲ, ਸੰਤੋਸ਼ ਗੋਗੀ ਸਮੇਤ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਈਆਂ ਅਤੇ ਪਾਲਕੀ ਸਾਹਿਬ ਅਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਕਲਾਥ ਮਰਚੈਂਟ ਐਸੋਸੀਏਸ਼ਨ ਫਗਵਾੜਾ ਦੀ ਟੀਮ ਨੇ ਪ੍ਰਧਾਨ ਅਸ਼ੋਕ ਕੁਲਥਮ ਦੀ ਅਗਵਾਈ ਹੇਠ ਲੰਗਰਾਂ ਦੀ ਸੇਵਾ ਬੰਗਾ ਰੋਡ ਵਿਖੇ ਕੀਤੀ। ਜੇਕਰ ਤੁਸੀਂ ਹਾਲੇ ਤੱਕ starvijaysachdaparteek ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟਸ ਰੋਜ਼ਾਨਾ ਤੁਹਾਡੇ ਫੋਨ ਮੋਬਾਈਲ ਫੋਨ ਤੇ ਪਹੁੰਚਦੀਆਂ ਰਹਿਣ।
ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਔਰ ਦੇਸ਼ ਭਰ ਦੇ ਸਾਡੇ ਨਰਿੰਦਰ ਭਾਈ ਮੋਦੀ ਜੀ ਵੱਲੋਂ ਅੱਜ ਦੇ ਦਿਨ ਤੇ ਪ੍ਰਕਾਸ਼ ਉਤਸਵ ਤੇ ਸ਼ਹਿਰ 'ਚ ਜਿਹੜੀ ਸ਼ੋਭਾ ਯਾਤਰਾ, ਬੜੀ ਉਤਸ਼ਾਹ ਦਾ ਸਾਡੀਆਂ ਭੈਣਾਂ ਵੀਰਾਂ ਦਾ, ਮੈਂ ਆਪਣੇ ਵੱਲੋਂ, ਮਾਨਯ ਸੋਮ ਪ੍ਰਕਾਸ਼ ਜੀ ਵੱਲੋਂ, ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਵੱਲੋਂ ਅੱਜ ਦੇ ਦਿਨ ਬਹੁਤ ਬਹੁਤ ਮੈਂ ਵਧਾਈ ਦਿੰਦਾ।
ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਦੀ ਸਮੂਹ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ, ਲੱਖ ਲੱਖ ਵਧਾਈ। ਅੱਜ ਛੇ ਸੌ ਸੰਤਾਲੀ ਸਾਲ ਬਾਅਦ ਜਦੋਂ ਗੁਰੂ ਸਾਹਿਬ ਦਾ ਇਹ ਮਹਾਨ ਪਵਿੱਤਰ ਦਿਹਾੜਾ ਸਮੂਹ ਸਾਧ ਸੰਗਤ, ਸਾਰੇ ਵਰਗਾਂ ਦੇ ਲੋਕ, ਸਾਰੇ ਧਰਮਾਂ ਦੇ ਲੋਕ ਜਿਹੜੇ ਇਕੱਠੇ ਹੋ ਕੇ ਮਨਾ ਰਹੇ ਆ, ਅੱਜ ਠਾਠਾਂ ਮਾਰਦਾ ਇਕੱਠ ਜਿਹੜਾ ਆ, ਉਹ ਅੱਜ ਇਸ ਗੱਲ ਨੂੰ ਦਰਸਾਉਂਦਾ ਕਿ ਗੁਰੂ ਸਾਹਿਬ ਨੇ ਕਿਸੇ ਇੱਕ ਖਾਸ ਜਾਤੀ ਜਾਂ ਧਰਮ ਲਈ ਨਹੀਂ ਮੰਗਿਆ, ਉਹਨਾਂ ਨੇ ਸਮੁੱਚੀ ਮਨੁੱਖਤਾ ਦੇ ਲਈ ਮੰਗਿਆ।
ਔਰ ਇਹ ਚੀਜ਼ ਜਿਹੜੀ ਆ ਉਹਨਾਂ ਦੇ ਸ਼ਬਦਾਂ ਦੇ ਵਿੱਚ ਜਿਹੜੀ ਆ ਉਹ ਨਜ਼ਰ ਆਉਂਦੀ ਹੈ ਕਿ ਗੁਰੂ ਸਾਹਿਬ ਦੇ ਉਹ ਸ਼ਬਦ ਕਿ ਮ੍ਰਿਗ ਮੀਨ ਭ੍ਰਿੰਗ ਪਤੰਗ ਕੌਂਚਰ ਏਕ ਜੁਗ ਵਿਨਾਸ਼। ਔਰ ਇਹ ਸ਼ਬਦ ਜਿਹੜਾ ਆ, ਇਹ ਸ਼ਬਦ ਸਾਰੀ ਮਨੁੱਖਤਾ ਨੂੰ ਇੱਕ ਸੰਦੇਸ਼ ਦਿੰਦਾ। ਔਰ ਅੱਜ ਦਾ ਇਹ ਮੌਕਾ ਜਿਹੜਾ ਆ, ਇਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਗੁਰੂ ਸਾਹਿਬ ਦਾ ਸੰਦੇਸ਼ ਅਪਣਾਉਣਾ ਚਾਹੀਦਾ ਔਰ ਸਾਰੇ ਹੀ ਆਪਾਂ ਉਹਨਾਂ ਦੇ ਸੰਦੇਸ਼ ਦੇ ਉੱਤੇ ਚੱਲ ਕੇ ਆਪਣੇ ਦੇਸ਼ ਨੂੰ, ਆਪਣੇ ਸਮਾਜ ਦੀ ਤਰੱਕੀ ਵੱਲ ਲੈ ਕੇ ਜਾਈਏ। ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਗੁਰੂ ਸਾਹਿਬ ਦੇ ਛੇ ਸੌ ਸੰਤਾਲੀਵੇਂ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ।
ਅੱਜ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਗੁਰਪੁਰਬ ਦੇ ਉੱਪਰ ਪੂਰੇ ਦੇਸ਼ ਵਿੱਚ ਔਰ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਉਸ ਦੁਨੀਆ ਦੇ ਬਾਨੀ ਦਾ ਜਨਮ ਦਿਹਾੜਾ ਗੁਰਪੁਰਬ ਆ, ਜਿਨ੍ਹਾਂ ਨੇ ਪੂਰੀ ਮਨੁੱਖਤਾ ਨੂੰ ਇੱਕ ਮਿਹਨਤ ਕਰਨ ਦਾ ਹੋਕਾ ਦਿੱਤਾ ਔਰ ਚੰਗੇ ਵਿਚਾਰਾਂ ਤੇ ਚੱਲਣ ਦੀ ਜਾਂਚ ਦੱਸੀ ਔਰ ਮਾੜੇ ਸਿਸਟਮ ਦਾ ਵਿਰੋਧ ਕਰਨ ਦਾ ਜਿਹੜਾ ਜਾਂਚ ਦੱਸੀ। ਔਰ ਮੈਂ ਪੂਰੀ ਦੁਨੀਆ ਨੂੰ ਇਹ ਕਹਿ ਦੇਣਾ ਚਾਹੁੰਦਾ ਕਿ ਆਓ, ਇਸ ਰਹਿਬਰ ਦੇ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ ਆਪਾਂ ਭਾਈਚਾਰਕ ਸਾਂਝ ਵਧਾਈਏ ਔਰ ਇੱਕ ਦੂਜੇ ਦਾ ਸਾਥ ਦੇ ਕੇ ਥੱਲੇ ਦੱਬੇ ਕੁਚਲੇ ਲੋਕਾਂ ਨੂੰ ਉੱਤੇ ਚੁੱਕੀਏ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਾਰ ਦਿੱਤੀ ਸਾਡੇ ਲਈ। ਔਰ ਸਾਡਾ ਫਰਜ਼ ਬਣਦਾ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ ਆਪਣੇ ਸਮਾਜ ਦੀ ਬਾਂਹ ਫੜੀਏ ਔਰ ਸਮਾਜ ਨੂੰ ਅੱਗੇ ਲੈ ਕੇ ਜਾਈਏ। ਅੱਜ ਉਸ ਰਹਿਬਰ ਦਾ ਜਨਮ ਦਿਹਾੜਾ ਜਿਸ ਨੇ ਕ੍ਰਾਂਤੀ ਲਿਆ ਕੇ ਇੱਕ ਦੇਸ਼ ਦੇ ਅੰਦਰ ਬਹੁਤ ਵੱਡਾ ਮੈਸੇਜ ਦਿੱਤਾ ਵਾ ਕਿ ਅੱਜ ਜਿੱਥੇ ਅਧਿਆਤਮਿਕ ਤੌਰ ਤੇ ਮਹਾਰਾਜ ਜੀ ਨੂੰ ਮੰਨਣ ਦੀ ਲੋੜ ਆ, ਉੱਥੇ ਉਹਨਾਂ ਦੇ ਕ੍ਰਾਂਤੀਕਾਰੀ ਵਿਚਾਰਾਂ ਦੇ ਨਾਲ ਲੋਕਾਂ ਨੂੰ ਜਾਗਰੂਕ ਕਰਨ ਦੀ ਵੀ ਲੋੜ ਆ। ਆਓ, ਮਹਾਰਾਜ ਜੀ ਨੇ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਜਿੱਥੇ ਊਚ ਨੀਚ ਨਾ ਹੋਵੇ, ਹਰ ਘਰ ਜਿਹੜਾ ਵਾ ਰੱਜਵੀਂ ਰੋਟੀ ਖਾ ਸਕੇ, ਹਰੇਕ ਘਰ ਦੇ ਅੰਦਰ ਪੜ੍ਹਾਈ ਹੋਵੇ, ਹਰੇਕ ਘਰ ਦੇ ਅੰਦਰ ਖੁਸ਼ੀਆਂ ਹੋਣ, ਹਰੇਕ ਦਾ ਬੱਚਾ ਸਨਮਾਨਜਨਕ ਜ਼ਿੰਦਗੀ ਜੀ ਸਕੇ। ਅੱਜ ਸਭ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਉਸ ਰਹਿਬਰ ਦਾ ਜਨਮ ਦਿਹਾੜਾ ਖੁਸ਼ੀ ਖੁਸ਼ੀ ਮਨਾਈਏ ਔਰ ਉਹਨਾਂ ਦੇ ਵਿਚਾਰਾਂ ਦੇ ਚੱਲ ਕੇ ਲੋਕਾਂ ਨੂੰ ਖੁਸ਼ੀਆਂ ਵੰਡੀਏ।
ਤੇ ਉਸ ਦੇ ਵਿੱਚ ਉਹਨਾਂ ਨੇ ਜਦੋਂ ਇਹ ਇੱਕ ਸਮਦਰਸ਼ੀ ਪਾਲਿਸੀ ਕਾਸਟ ਸਿਸਟਮ ਬ੍ਰੇਕ ਕਰਨ ਵਾਸਤੇ ਤੋਰੀ, ਇਕਨੋਮਿਕਲੀ, ਜਦੋਂ ਕਿ ਲੋਕ ਸਿਸਟਮ ਸਮਾਜ ਇਕਨੋਮਿਕਲੀ ਜਿਹੜੇ ਗਰੀਬ ਵਰਗ ਸੀ, ਉਹਨਾਂ ਨੂੰ ਉਹਨਾਂ ਜਿਤਾ ਦਿੱਤਾ ਕਿ ਤੁਸੀਂ ਵੀ ਬਰਾਬਰ ਹੋ। ਸ਼੍ਰੀ ਰਵਿਦਾਸ ਨੇ ਕਿਹਾ, ਤੋਹੀ ਮੋਹੀ ਮੋਲ ਤੇ ਯੰਤਰ ਕੈਸਾ। ਇੱਕ ਉਹ ਸਮਾਜ ਦੇ ਵਿੱਚ ਦਾ ਸਮਾਜ ਪੈਦਾ ਕਿ ਗੁਰੂ ਜੀ ਨੇ ਆਪਣੇ ਆਪ ਨੂੰ ਉਸ ਜੋ ਬ- ਸਭ ਤੋਂ ਉੱਚਾ ਸਮਾਜ ਸੀ, ਉਹ ਤੋਂ ਉਸਨੇ ਅਪ ਕਰਕੇ ਔਰ ਸਿਸਟਮ ਨੂੰ ਬ੍ਰੇਕ ਕਰਕੇ ਅੱਜ ਅਸੀਂ ਉਹਨਾਂ ਦੇ ਪਾਏ ਹੋਏ ਪੂਰੇ ਉਹਨਾਂ ਉਪਦੇਸ਼, ਉਹਨਾਂ ਵਿਚਾਰਧਾਰਾ ਦੀ ਫਿਲਾਸਫੀ ਦੇ ਮੁਤਾਬਿਕ ਜ਼ਿੰਦਗੀ ਜੀ ਰਹੇ ਹਾਂ। ਬਾਬਾ ਸਾਹਿਬ ਨੇ ਕੰਸਟੀਟਿਊਸ਼ਨ ਦੀ ਨੀਂਹ ਰੱਖੀ, ਉਸ ਦੇ ਮੁਤਾਬਿਕ ਰੱਖੀ, ਸਮਾਂ ਜਾ ਕੇ ਦਿੰਦਾ। ਮੈਂ ਉਸ ਜਿਸ ਨੇ ਇੱਕ ਪ੍ਰਕਾਸ਼ ਗੁਰੂ ਜੀ ਨੇ ਸਾਡੇ ਵਾਸਤੇ ਦਿੱਤਾ, ਸੰਦੇਸ਼ ਦਿੱਤਾ, ਉਹ ਅੱਜ ਸਾਡੇ ਚਾਨਣ ਮੁਨਾਰਾ ਬਣ ਕੇ ਅਸੀਂ ਸਾਰੇ ਸਾਹਮਣੇ ਤੁਹਾਡੇ ਖੜੇ। We are equal, we are same, there is no difference between caste and creed. ਤੋ ਅੱਜ ਦੇ ਇਸ ਫਗਵਾੜੇ ਦੇ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਆਪ ਜੀ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਕਿਰਪਾ, ਵਾਹਿਗੁਰੂ ਜੀ ਕਾ ਖਾਲਸਾ।